ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਮਾਹਣਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ।
ਇੱਧਰਲੇ ਬੰਨੇ ਲੱਭਿਆ ਜੀ।
ਭਿੱਖੀਵਿੰਡ ਤੋਂ ਤਕਰੀਬਨ ਕੋਈ 10-11 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਹਣਾ, ਮੱਲੀਆਂ ਪਿੰਡ ਨਜ਼ਦੀਕ ਬਿਧੀ ਚੰਦ ਛੀਨਾ ਸੁਰ ਸਿੰਘ ਇੱਥੋਂ ਕੋਈ 2-3 ਕਿਲੋਮੀਟਰ ਦੀ ਦੂਰੀ ਤੇ ਆ।
ਇੱਧਰੋਂ ਬਹਾਨਾ ਕਰੂਗੀ।
ਅੱਜ 15 ਤਰੀਕ ਆ ਦੋਸਤੋ, 15 ਫਰਵਰੀ ਆ ਤੇ ਸਮਾਂ ਕੋਈ ਤੁਸੀਂ ਨੋਟ ਕਰ ਸਕਦੇ ਹੋ ਕੋਈ 12:30 ਵਜੇ ਦਾ ਦੁਪਹਿਰ ਦਾ। ਵੀਰ ਸ਼ੇਰੇ ਦੇ ਕੋਲ ਆਇਆ ਦੋਸਤੋ। ਰੂਟੀਨ ਦੇ ਵਿੱਚ ਵੀਰ ਪਸ਼ੂ ਲਿਆਉਂਦਾ ਇਸੇ ਤਰ੍ਹਾਂ ਹੀ ਡੇਲੀ ਰੂਟੀਨ ਦੇ ਵਿੱਚ ਨਗ ਆਉਂਦੇ ਰਹਿੰਦੇ ਆ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ।
ਇੱਥੇ ਇੱਥੇ ਖਲੋਤਾ ਜੀ।
ਅੱਜ 3 ਵਹਿੜਾਂ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਉਣੀਆਂ ਨੇ ਤੇ ਸੂਏ ਸਵਾਏ ਪਸ਼ੂ ਆ, ਠੀਕ ਹੈ ਜੀ। ਇੱਕ ਗੱਭਣ ਵਹਿੜ ਆ, ਦੋ ਵਹਿੜਾਂ ਸੂਈਆਂ ਸਵਾਈਆਂ ਨੇ ਤੇ ਇੱਕ ਤਕਰੀਬਨ ਕੁਝ ਕੁ ਸਮਾਂ ਪਹਿਲਾਂ, ਕੋਈ ਅੱਧਾ ਘੰਟਾ, ਕੋਈ 20-25 ਮਿੰਟ ਪਹਿਲਾਂ ਸੂਈ ਹੈ ਵਹਿੜ। ਇਹ ਤੁਹਾਨੂੰ ਦਿਖਾ ਦਿਆਂਗੇ ਆਪਾਂ, ਠੀਕ ਹੈ ਜੀ। ਫੁੱਲ ਨਿੱਗਰ ਸੋਹਣੇ ਵਜਨ ਵਜੂਦ ਵਿੱਚ ਆ। ਇੱਕ ਇਧਰ ਜਰਸੀ ਬਰੀਡ ਦੇ ਵਿੱਚ ਵਹਿੜ, ਇਹ ਵੀ ਸੂਈ ਸਵਾਈ ਆ। ਮਗਰ ਮੇਲ ਕਾਫ ਬੱਚਾ ਆ ਗਿਆ, ਠੀਕ ਹੈ ਜੀ ਇਹਦੇ, ਠੀਕ ਹੈ, ਜਰਸੀ ਬਰੀਡ ਦੇ ਵਿੱਚ ਆ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਕੀ ਕੀ ਇਹਨਾਂ ਥੱਲੇ ਮਿਲਕ, ਕੀ ਥੱਲੇ ਬੌਲਾ ਇਹਨਾਂ ਦੇ। ਇੱਕ ਇਧਰ ਵੱਛੀ ਪਲੀ ਗੁਲੀ ਤੁਹਾਨੂੰ ਦਿਖਾਵਾਂਗੇ, ਪਲੀ ਪਲੀਤੀ ਆ ਵੱਛੀ, ਇਹ ਵੀ ਵਿਕਾਊ ਆ, ਠੰਡੀ ਧੀਰੀ ਸੀਲ ਸਲੱਗ। ਇਹ ਦੋਸਤੋ ਗੱਭਣ ਆ, ਤਿਆਰੀ ਦੇ ਉੱਤੇ ਹੀ ਆ ਤਕਰੀਬਨ, ਠੀਕ ਆ ਜੀ। ਤੇ ਬਾਕੀ ਪਹੁੰਚ ਕਰਕੇ ਇੱਥੇ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਟਿੱਪ ਕੇ ਕਰ ਲਿਓ। ਜਿਹੜੇ ਪਸ਼ੂ ਗੱਭਣ ਆ, ਸੋਏ ਸੋਏ ਪਸ਼ੂ ਆ, ਆਪਣੀ ਬੇਸ਼ੱਕ ਮੇਰਾ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਸ਼ੇਰੇ, ਕੀ ਹਾਲ ਨੇ ਵੀਰੇ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ ਵਧੀਆ। ਤੁਸੀਂ ਸੁਣਾਓ?
ਕਿਵੇਂ ਕੰਮ ਕਿੱਦਾਂ ਚੱਲੀ ਜਾਂਦੇ ਵੀਰੇ?
ਵਧੀਆ ਚੱਲੀ ਜਾਂਦਾ ਸੰਧੂ ਸਾਹਿਬ, ਚੱਲੀ ਜਾਂਦਾ ਵਧੀਆ ਜੀ। ਹਾਂਜੀ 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 ਹਾਂਜੀ।
ਚਲੋ ਇਸੇ ਤਰ੍ਹਾਂ ਹੀ ਆ ਵੀਰੇ। ਤੇ ਸ਼ੇਰੇ, ਅੱਜ ਆਪਣੇ ਕੋਲ ਟੋਟਲ ਜਿਹੜੀਆਂ 3 ਵਹਿੜਾਂ ਵਿਕਾਊ ਆ।
ਇਹ ਸੰਧੂ ਸਾਹਿਬ ਦੋ ਦੇ ਸੂਈਆਂ, ਇੱਕ ਤੇ ਆ ਕੱਲ ਦੀ ਸੂਈ ਆ, ਉਹਨੂੰ ਤਾਂ ਘੰਟਾ ਕੁ ਹੋਇਆ ਸੂਈ ਨੂੰ ਤੇ ਉਹ ਗੱਬਣ ਆ ਬੱਚੀ।
ਹਾਂ, ਠੀਕ ਆ, ਠੀਕ ਆ, ਠੀਕ ਆ।
ਤਿੰਨ ਆ। ਹਾਂਜੀ ਸੰਧੂ ਸਾਹਿਬ, ਇੱਕ ਮੱਝ ਹੈਗੀ ਚੰਗੀ ਤੇ ਵੀਰ ਨੇ ਨਾ ਵਧੋ ਵਧੀ ਲੈ ਲਈ ਆਪਣੇ ਤੋਂ, ਮੱਝ ਬੜੀ ਚੰਗੀ ਲਿਆਂਦੀ ਸੀ ਆਪਾਂ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਵੀ ਉਹ 13 14 15 ਸਰੀ ਆ।
15 ਸਰੀ ਮੈਂ ਹੀ ਸੰਧੂ ਸਾਹਿਬ, ਬੜਾ ਥਣ ਭਾਂਡਾ ਸੀ ਤੇ ਉਹ ਫਿਰ ਵੀਰ ਨੇ ਨਾ ਆਉਂਦਿਆਂ ਹੀ ਉਹ ਆਂਦਾ ਵੀ ਮੈਨੂੰ ਦੇ ਹੀ ਦੇ, ਤੇ ਫਿਰ ਉਹਦਾ ਮਾਣ ਕਰਨਾ ਪਿਆ।
ਆਹ ਚਲੋ ਇਸੇ ਤਰ੍ਹਾਂ ਹੀ ਆ, ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਤੇ ਲਓ ਵੀ ਦੋਸਤੋ, ਮਾਲ ਸਾਰਾ ਸਾਫ ਸੁਥਰਾ ਤੇ ਬਾਕੀ ਮੇਰਾ ਭਰਾ ਐਂਡ ਤੱਕ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਐਨੀਮਲ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਲੈ ਵੀ ਸ਼ੇਰੇ, ਇੱਥੋਂ ਸ਼ੁਰੂਆਤ ਕਰ ਲਾ ਜਿਹੜੀ ਆਪਣੇ ਕੋਲ ਇਹ ਵਹਿੜ ਆ ਵੀਰ, ਸੂਆ ਕਿੰਨਵਾਂ?
ਇਹ ਦੂਜੇ ਸੂਏ ਸੰਧੂ ਸਾਹਿਬ ਸੂਈ ਆ। ਪਹਿਲੇ ਸੂਏ ਉਹਨਾਂ 16-17 ਕਿਲੋ ਦੁੱਧ ਕਿਹਾ ਦਿੱਤਾ ਹੈ।
ਦੂਸਰਾ ਸੂਆ, ਠੀਕ ਹੈ।
ਐਤਕੀ ਜਿਸ ਤਰ੍ਹਾਂ ਕੱਦ ਵਜਨ ਆ, ਜਿੰਨੀ ਰਾਜੀ ਰੂਜੀ ਵਹਿੜ ਆ, ਥੋੜੇ ਜਿਹਾ ਠੱਪਾ ਲੱਗ ਗਿਆ ਸੂਣ ਕਰਕੇ, ਤੇ ਦੁੱਧ 20 ਕਿਲੋ ਵਹਿੜ ਭਰਾ ਜਾਊਗੀ ਵਧੀਆ।
ਹੂੰ ਹੂੰ ਹੂੰ
ਤੇ ਬਾਕੀ ਇਹ ਕ੍ਰਾਸ ਗਾਂ ਏ ਤੇ ਇਹ ਆ ਵੀ ਗਰਮੀ ਦਾ ਸਿਰਾ ਏ, ਹੁਣ ਗਾਂ ਗਰਮੀ ਹੋਣੀ ਤੁਹਾਨੂੰ ਪਤਾ।
ਹੂੰ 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 ਕੋਈ ਗਰਮੀ ਧੁੱਪ ਛਾਂ ਮਤਲਬ ਕੋਈ ਨਹੀਂ ਇਹਨੂੰ, ਬਾਹਲੀਆਂ ਹੋਕਦੀਆਂ ਹੋਕਦੀਆਂ ਗਾਵਾਂ ਪਿਓਰ ਦੇ ਵਿੱਚ ਜ਼ਿਆਦਾ ਇਹਨੂੰ ਕੋਈ ਇਹੋ ਜਿਹੀ ਗੱਲ।
ਹਾਂਜੀ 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 ਹਾਂਜੀ। ਇਹਨੇ ਘਰਕਣਾ ਘੁਰਕਣਾ ਨਹੀਂ ਸੰਧੂ ਸਾਹਿਬ।
ਮਗਰ ਵੱਛੀ ਪਾਈ ਆ, ਉਹ ਵੀ ਮਗਰ ਵੱਛੀ ਆ ਗਿਆ, ਠੀਕ ਆ ਜੀ।
ਹਾਂਜੀ, ਵੱਛੀ ਬੜੀ ਵਧੀਆ ਪਾਈ ਸੰਧੂ ਸਾਹਿਬ।
ਆ ਵੱਛੀ ਕਰੋ ਚੈੱਕ, ਮਦਰ ਦੇ ਉੱਪਰ ਹੀ ਬੱਚਾ, ਠੀਕ ਆ ਜੀ।
ਹਾਂਜੀ ਹਾਂਜੀ। ਹੂੰ
ਤੇ ਕ੍ਰੋਸ ਅੰਗ ਦੇ ਵਿੱਚ ਆ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਲਿਓ, ਠੀਕ ਆ, ਜਾਂ ਵਿਚਲਾ ਮੇਲ ਮੰਨ ਲਿਓ ਕੋਈ ਭਰਾ, ਬਾਹਲੀ ਵੱਡੀ ਵੀ ਨਹੀਂ ਤੇ ਬਾਹਲੀ ਦਰਮਿਆਨੀ ਨਹੀਂ ਕਿ ਪਿਛਲਾ ਮੇਲ ਆ।
ਹੁਣੇ ਤਕਰੀਬਨ ਕੋਈ ਅੱਧਾ ਕੁ ਘੰਟਾ ਪਹਿਲਾਂ ਸੂਈ ਸਵਾਈ ਆ।
ਹਾਂਜੀ ਹਾਂਜੀ।
ਲੜ ਤੁਸੀਂ ਵੇਖ ਸਕਦੇ ਜੀ ਮਗਰ ਲਮਕ ਰਿਹਾ, ਠੀਕ ਆ ਜੀ। ਜੇਰ ਜੂਰ ਪਾ ਦੇਊਗੀ ਹੋਰ ਘੰਟੇ ਡੇਢ ਘੰਟੇ ਤੱਕ। ਤੇ ਥੋੜਾ ਬਹੁਤਾ ਸ਼ੇਰੇ ਵੀਰ ਮਾੜਾ ਮੋਟਾ ਬੱਚੇ ਨੂੰ ਲਿਆਇਆ।
ਮਾੜੀਆਂ ਮੋਟੀਆਂ ਸੰਧੂ ਸਾਹਿਬ ਧਾਰਾਂ ਮਾਰੀਆਂ ਜਾਂ ਬੱਚੇ ਨੂੰ ਮਾੜਾ ਮੋਟਾ ਲਿਆਇਆ, ਜੇ ਬੱਚਾ ਨਾ ਉੱਠਣ ਨਹੀਂ ਦਿਆ।
ਠੀਕ ਆ ਜੀ।
ਐਵੇਂ ਗਲਤ ਗੱਲ ਕਰੀ ਜਾਈਏ 7 ਕਿਲੋ ਚੋਈ 8 ਕਿਲੋ ਚੋਈ, ਉਹ ਨਹੀਂ ਆਪਾਂ ਕੰਮ ਕਰਨਾ।
ਹਾਂ ਹਾਂ, ਮਾੜੀਆਂ ਮੋਟ ਧਾਰਾਂ ਮਾਰ ਕੇ ਵੇਖ ਲਈਆਂ ਨੇ ਆਪਾਂ, ਠੀਕ ਆ,
ਮਾੜੀਆਂ ਮੋਟੀਆਂ ਧਾਰਾਂ ਮਾਰੀਆਂ, ਚਵਾਈ ਚੂਈ ਦੀ ਓਕੇ ਆ। ਹਾਂਜੀ ਹਾਂਜੀ, ਕੋਈ ਬੱਚੇ ਨੂੰ ਪਿਆ ਪਿਆ ਥੋੜਾ ਬਹੁਤਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਲੈ ਵੀ ਸ਼ੇਰੇ ਮਾੜਾ ਜਿਹਾ ਖੋਲ ਕੇ ਤੋੜ ਦਈਏ।
ਹਾਂਜੀ ਹਾਂਜੀ। ਸੰਧੂ ਸਾਹਿਬ
ਲਓ ਦੋਸਤੋ, ਚਾਰੇ ਥਣ ਸਪੇਸ ਵੰਡ ਚੰਗੀ ਹੈ, ਬਾਕੀ ਤੁਹਾਡੇ ਸਾਹਮਣੇ, ਠੀਕ ਹੈ ਜੀ। ਕੋਈ ਫੋੜ ਛਾਂਗ ਨਹੀਂ ਕੀ, ਚਾਰ ਥਣ ਆ, ਕੋਈ ਬੱਚਾ ਨਹੀਂ ਐਕਸਟਰਾ ਲੱਗਾ ਨਾਲ।
ਇੱਕ ਮਾੜਾ ਜਿਹਾ ਇੱਕ ਬੱਚੇ ਦਾ ਕਰਦੀ ਆ।
ਤੇ ਡੱਬੀ ਵਹਿੜ ਆ ਗਈ ਆ, ਕ੍ਰੋਸ ਆ ਗਈ ਹੈ। ਕੋਈ ਵੀ ਇਹਨੂੰ ਗਰਲੈਂਡੋ ਦਾ ਕ੍ਰੋਸ ਮੰਨ ਕੇ ਭਾਵੇਂ ਸੌਦਾ ਕਰ ਲੈ, ਠੀਕ ਹੈ ਜੀ। ਤੇ ਹਵਾਨੇ ਚੱਡੇ ਦੀ ਚੰਗੀ ਆ। ਤੇ ਤਕਰੀਬਨ ਥੋੜਾ ਬਹੁਤਾ ਸ਼ੇਰਾਂ ਦਾ ਵੀ ਬੱਚੇ ਨੂੰ ਲਿਆ ਕੇ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕੀਤੀ ਆ। ਚੋਣ ਚਾਣ ਦੀ ਚੰਗੀ ਨਿਕਲੀ ਆ, ਉਸ ਹਿਸਾਬ ਕਿਤਾਬ ਨਾਲ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਦੁੱਧ ਅੱਗੇ ਸੇਵਾ ਦਾ ਵੀ 15 16 16 ਲੀਟਰ ਜਿਹੜਾ ਪਹਿਲੇ ਸੂਏ ਪਲੂਣ ਨੇ ਦੁੱਧ ਚਵਾਇਆ, ਠੀਕ ਆ। ਆਹ ਦੇਖੋ, ਬਾਕੀ ਸਾਫ ਸੁਥਰਾ ਸ਼ੇਰੇ, ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਮਾਲ ਸਾਫ।
ਹਾਂਜੀ ਹਾਂਜੀ ਜੀ।
ਲਓ ਵੀ ਠੀਕ ਆ। ਲਓ ਵੀ ਵਹਿੜ ਚੰਗੀ ਆ, ਠੀਕ ਆ ਜੀ, ਵਹਿੜ ਚੰਗੀ ਆ, ਮਗਰ ਵੱਛੀ ਆ, ਦੂਜਾ ਸੂਆ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ।
ਬਸ ਬਸ ਪੁੱਤ ਬਸ।
ਠੀਕ ਆ, ਐ ਬਸ ਹੈ ਠੰਡੀ ਠੁੰਡੀ ਆ ਪੂਰੀ ਹੈ।
ਸੰਧੂ ਸਾਹਿਬ ਉਸ ਤਰ੍ਹਾਂ ਨਹੀਂ ਕੁਛ ਆਂਦੀ ਆਵੇ, ਜਿੱਦਾਂ ਮਰਜ਼ੀ ਆ, ਥੋੜਾ ਘਰ ਤੋਂ ਡਰਦੀ ਕਰਕੇ ਆ, ਉਦਾਂ ਠੰਡੀ ਧੀਰੀ ਆਵੇ।
ਹਾਂ ਹਾਂ ਹਾਂ, ਲਓ ਵੀ ਠੀਕ ਆ ਜੀ।
ਹਾਂਜੀ ਹਾਂਜੀ ਆਵੇ।
ਕੋਈ ਦੋਸਤੋ ਛੜਾਕਲ ਦੀ ਨੀ ਗੀ, ਕੋਈ ਲੱਤ ਛੱਡਦਾ ਨਹੀਂ, ਕਰਮ ਵਾਲੀ ਨੂੰ ਪਤਾ, ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਵੰਗਾ ਰੱਸੀ ਪਾਉਣਾ, ਚਲੋ ਹਰੇਕ ਭਰਾ ਨੂੰ ਚੰਗੀ ਗੱਲ ਵੀ ਜੇ ਵੰਗਾ ਰੱਸੀ ਪਾ ਕੇ ਆਪਾਂ ਪਸ਼ੂ ਚਵਾਈ ਕਰਦੇ ਆ ਤੇ ਵਧੀਆ ਗੱਲ ਆ, ਠੀਕ ਆ ਜੀ। ਗੇਜ ਪਸ਼ੂ ਉਸ ਤਰ੍ਹਾਂ ਦੀ ਪੈ ਜਾਂਦੀ ਆ। ਮਗਰ ਵੱਛੀ ਆ। ਤੇ ਇਹ ਸ਼ੇਰੇ ਕੀ ਮੁੱਲ ਵੀਰੇ, ਕੀ ਰੇਟ ਕਰਦਾ ਇਹਦਾ?
ਸੰਧੂ ਸਾਹਿਬ ਮੰਗਣ ਨੂੰ ਭਾਵੇਂ 75 ਮੰਗ ਲਈਏ, 80 ਮੰਗ ਲਈਏ, 70,000 ਦੀ ਹਾਂ ਨਾ ਵੱਛੀ ਦੇ ਦਾਂਗੇ।
70 ਦੀ ਐਡ ਤੋਂ ਐਂਡ ਦੇ ਵਿੱਚੋਂ ਹੋ ਜੂ ਮਾਨਤਾਨ,
ਹਾਂਜੀ ਹਾਂਜੀ ਹਾਂਜੀ, ਐਂ ਤੋਂ ਐਂਡ ਥੋੜਾ ਬਾਲਾ ਛੋਟ ਛੱਪਾ ਕਰ ਦਾਂਗੇ।
ਠੀਕ ਆ।
ਹਾਂਜੀ ਹਾਂਜੀ। ਬਾਕੀ ਵੱਛੀ ਵੱਡੀ ਆ, ਛੋਟੀ ਨਹੀਂ ਆ।
ਹਾਂ ਲਓ ਵੀ ਠੀਕ ਆ ਜੀ, ਇੱਕ ਵਾਰੀ ਸੂਸ ਆਵਾਜ਼ ਆ। ਬਾਕੀ ਨਿੱਗਰ ਤੁਸੀਂ ਵੇਖ ਸਕਦੇ ਜੀ ਵੀ ਪਿੰਡੇ ਪੁੰਡੇ ਦੀ ਨਿੱਗਰ ਆ, ਅਕਸਰ ਬੱਚੇ ਨੂੰ ਜਨਮ ਵੀ ਦਿੱਤਾ ਇਹਨੇ ਕਰਮ ਵਾਲੀ ਨੇ, ਹਜੇ ਜੇਰ ਜੂਰ ਪੈਣੀ ਆ, ਠੀਕ ਆ ਜੀ। ਤੇ ਬਾਕੀ 70,000 ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋਊਗਾ, ਕੋਈ ਭਰਾ ਵੀ ਕੰਟੈਕਟ ਕਰ ਲੇ, ਠੀਕ ਆ। ਆਹ ਦੇਖੋ, ਹੱਥੀ ਮੁੱਠੀ ਵਾਲਾ ਥਣ ਆ, ਬਾਕੀ ਚੰਗੀ ਸੋਹਣੀ ਗੈਬ, ਚੰਗੀ ਸੋਹਣੀ ਸਪੇਸ ਵੰਡ, ਬਹੁਤ ਵਧੀਆ ਚੰਗੀ ਵਹਿੜ ਆ। ਬਾਕੀ ਪਹਿਲ ਦੇ ਆਧਾਰ ਤੇ ਮੇਰਾ ਭਰਾ ਤੁਸੀਂ ਸੌਦਾ ਕਰ ਲਿਓ। ਸੂਈ ਸਵਾਈ ਆ, ਜੇਰ ਜੂਰ ਦੀ ਤੁਸੀਂ ਡਿਟੇਲ ਲੈ ਲਿਓ। ਉਹ ਸ਼ੇਰੇ ਵੀਰ ਨੂੰ ਕਹਾਂਗੇ ਇੱਕ ਵੀਡੀਓ ਕਲਿੱਪ ਬਣਾ ਕੇ ਕੋਲ ਰੱਖ ਲੂਗਾ, ਠੀਕ ਆ ਜੀ।
ਕੋਈ ਗੱਲ ਨਹੀਂ ਸੰਧੂ ਸਾਹਿਬ, ਉਹ ਜ਼ੋਰ ਦੀ ਵੀਡੀਓ ਆਪਾਂ ਬਣਾ ਲਾਂਗੇ। ਹਾਂਜੀ, ਜੋ ਸੁੱਟੂਗੀ ਨਾ ਜ਼ੋਰ ਦੀ ਵੀਡੀਓ ਬਣਾ ਲਾਂਗੇ।
ਹਾਂਜੀ ਬਿਲਕੁਲ ਠੀਕ ਆ।
ਹਾਂਜੀ ਹਾਂਜੀ।
ਅੱਗੇ ਨੈਕਸਟ ਸ਼ੇਰੇ ਆਪਣੇ ਕੋਲ ਜਿਹੜੀ ਆ ਜਰਸੀ ਬਰੀਡ ਦੇ ਵਿੱਚ।
ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ, ਕੱਲ ਇਹ ਵੇਲੇ ਦੀ ਸੂਈ ਆ।
ਹਾਂ ਠੀਕ ਹੈ।
ਇਹਦੇ ਥੱਲੇ ਕੋਈ 10 11 ਕਿਲੋ ਬੌਲੀ ਆ ਤੇ ਦੋ ਡੰਗ ਆਪਾਂ ਚੋਲੀ ਆ, ਰਾਤੀ ਚੋਈ ਆ ਤੇ ਦਿਨੇ ਚੋਈ ਆ।
ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਹਾਂਜੀ, ਤੇ ਦਿਨੇ ਆਪਾਂ ਸਾਫ਼ ਕਰਤੀ, ਕਿਤੇ ਡੋਕਾ ਖਾਂਦੀ ਥੱਲੇ ਛੱਡਿਆ ਏ।
ਠੀਕ ਹੈ ਜੀ।
ਤੇ ਬਣਦੀ ਬੁੰਦੀ ਬੜੀ ਜ਼ਿਆਦੀ ਐ, ਪੂਰੀ ਬਣ ਜਾਂਦੀ ਆ।
ਲਓ ਵੀ, ਇਹ ਕੱਲ ਦੀ ਸੂਈ ਆ।
ਹਾਂ, ਇਹ ਕੱਲ ਇਹ ਵੇਲੇ ਦੀ ਸੰਧੂ ਸਾਹਿਬ ਸੂਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਗਰ ਬੱਚਾ ਇਹਦੇ?
ਮਗਰ ਬੱਚਾ ਸੰਧੂ ਸਾਹਿਬ।
ਸੂਇਆਂ ਚ ਵੀ ਦੂਜਾ ਕੀ ਹੈ?
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਹੀ ਆ।
ਹੂੰ ਹੂੰ ਲਓ ਵੀ ਦੂਜਾ ਸੂਆ, ਠੀਕ ਆ।
ਹਾਂ, ਇੱਧਰ ਵੇਖੋ, ਜਰਸੀ ਵਹਿੜ ਆ, ਚੰਗੀ ਸਾਫ ਸੁਥਰੀ ਆ।
ਹਾਂ, ਲਓ ਜੀ, ਜਰਸੀ ਬਰੀਡ ਦੇ ਸ਼ੌਕੀਨ ਵੀਰਾਂ ਦੇ ਲਈ ਆ।
ਹਾਂਜੀ ਹਾਂਜੀ
ਕਾਫੀ ਸ਼ੌਂਕ ਰੱਖਦੇ ਆ ਭਰਾ ਇਹਨਾਂ ਦਿਨਾਂ ਦੇ ਵਿੱਚ ਵੀ ਜਰਸੀ ਵੈੜ ਖਰੀਦੀ ਹੈ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਸੱਜਰ ਬਿਲਕੁਲ ਸੂਈ ਹੈ, ਕੱਲ ਦੀ ਇਸੇ ਟਾਈਮ ਦੀ ਸੂਈ ਹੈ, ਦੁਪਹਿਰੇ 12 1 1:30 2 ਵਜੇ ਦੀ।
ਹਾਂਜੀ ਹਾਂਜੀ
ਤੇ ਮਗਰ ਵੱਛਾ ਮੇਲ ਕਾਫ। ਬਾਕੀ ਚੋਣ ਚਵਾ ਦੀ ਐਨ ਪੂਰੀ ਖਰੀ।
ਹਾਂਜੀ ਸੰਧੂ ਸਾਹਿਬ, ਪੋਲੀ ਬਹੁਤ ਜ਼ਿਆਦੀ ਆ, ਪੋਲੀ ਤੇ ਇੰਨੀ ਜ਼ਿਆਦੀ ਆ ਨਾ, ਧਾਰਾ ਮਾਰ ਕੇ ਆਪਾਂ ਵਿਖਾ ਹੀ ਦੇਣੀਆਂ ਏ, ਜ਼ਿਆਦੀ ਪੋਲੀ ਆ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਹਾਂਜੀ ਹਾਂਜੀ, ਉਂਗਲ ਨਾਲ ਮੋਟੀ ਧਾਰ ਆਉਂਦੀ ਜੋ।
ਹੂੰ ਹੂੰ
ਹਾਂਜੀ ਹਾਂਜੀ।
ਲੈ ਵੀ ਸ਼ੇਰੇ ਵੀਰੇ, ਖੋਲ ਇਹਨੂੰ ਤੋੜ ਕੇ ਦਿਖਾਈਏ। ਲਓ ਜੀ, ਇਹਦੇ ਮਗਰ ਬੱਚਾ ਮੇਲ ਕਾਫ ਆ, ਠੀਕ ਹੈ। ਦੂਜਾ ਸੂਆ, ਇਹ ਜਰਸੀ ਬਰੀਡ ਦੇ ਵਿੱਚ ਵੈੜ ਸੂਈ ਆ। ਬਾਕੀ ਚਵਾਈ ਚ ਵੀ ਤੁਸੀਂ ਨਾਲ ਹੀ ਦੇਖ ਲਓਗੇ, ਕਿਉਂਕਿ ਜਿਹੜੇ ਪਸ਼ੂ ਸੂਏ ਆ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਹੀ ਆਪਾਂ ਦਿਖਾ ਦਿਆਂਗੇ। ਕੋਈ ਭਰਾ ਆਨਲਾਈਨ ਸੌਦਾ ਕਰਦਾ, ਠੀਕ ਹੈ ਜੀ, ਉਹ ਤੁਹਾਡੇ ਲਈ ਸੌਖਾ ਰਵੇ ਜਿਹੜਾ ਬਿਲਕੁਲ ਸੌਦਾ ਕਰਨਾ, ਠੀਕ ਆ। ਆਹ ਬੱਚੀ ਜੇ ਤੇ ਹਾਈਟ ਜਿੱਦਾਂ ਆਪਾਂ ਕਿ ਨਾਰਮਲ ਜਰਸੀ ਬਰੀਡ ਦੇ ਵਿੱਚ ਵੈੜਾਂ ਦੀ ਦੇਖਦੇ ਆ। ਆ
ਲੱਭੇ ਬੱਚਾ ਠਾ ਕੇ ਤਾਂ ਕਰ, ਇੱਧਰ ਇੱਧਰ ਕਰ ਲਾ ਬੱਚਾ, ਮਰ ਜਾ ਵਿਖਾ ਦੇ ਵੀਡੀਓ ਦੇ ਬੱਚਾ ਠਾ।
ਲੈ ਵੀ। ਤੇ ਸ਼ੇਰੇ ਇਹਦੀ ਡਿਮਾਂਡ ਕੀ ਕਰਤੀ ਫਿਰ?
ਸੰਧੂ ਸਾਹਿਬ ਦੇਣ ਲੈਣ ਵਾਲਾ 56,000 ਦੀ ਦੇ ਦਾਂਗੇ, ਹਾਂ ਨਹੀਂ।
56 ਦੀ।
ਹਾਂਜੀ ਹਾਂਜੀ ਹਾਂਜੀ, ਬਾਕੀ ਮੈਂ ਵੀਡੀਓ ਵੇਖ ਕੇ ਕੋਈ ਫੋਨ ਕਰੂਗਾ, ਮੌਕੇ ਤੇ ਮਾਨਤਾਨ ਕਰ ਦਾਂਗੇ, 53,000 ਦੀ ਦੇ ਦਾਂਗੇ, ਹਾਂ ਨਹੀਂ।
ਠੀਕ ਆ। ਮਾਨਤਾਨ ਕਰਤੀ ਐਂਡ ਤੋਂ ਐਂਡ 53 ਦੀ।
ਹਾਂਜੀ ਹਾਂਜੀ ਹਾਂਜੀ, ਬਾਕੀ ਛੋਟ ਛੱਪਾ ਕਰ ਦਾਂਗੇ ਸੰਧੂ ਸਾਹਿਬ।
ਲਓ ਵੀ, ਠੀਕ ਆ,
ਦੁੱਧ 16 17 ਕਿਲੋ ਇਹਨੇ ਚਵਾ ਜਾਣਾ ਸੰਧੂ ਸਾਹਿਬ।
ਠੀਕ ਆ। ਲਓ ਵੀ 56,000 ਇਹਦੀ ਮੰਗ ਡਿਮਾਂਡ ਤੇ 53,000 ਦੀ ਲੈ ਦੇ ਆ, ਠੀਕ ਆ।
ਹਾਂਜੀ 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 ਹਾਂਜੀ।
ਤੇ ਬਾਕੀ ਬਾਅਦ ਵਿੱਚ ਆਪਾਂ ਵਹਿੜਾਂ ਦੇ ਧਾਰਾਂ ਧੁਰਾ ਮਾਰ ਕੇ ਤਸੱਲੀ ਨਾਲ ਜ਼ਰੂਰ ਦਿਖਾਵਾਂਗੇ। ਜਰਸੀ ਬਰੀਡ ਦੇ ਵਿੱਚ ਵਹਿੜ ਆ, ਠੀਕ ਆ ਜੀ।
ਉੱਠਿਆ ਕਿ ਨਹੀਂ?
ਮਗਰ ਇਹਦੇ ਬੱਚਾ ਮੇਲ ਕਾਫ ਆ।
ਤਾਂ ਚੁੱਕੇ ਠਾ
ਕੋਈ ਗੱਲ ਨੀ, ਬੱਚਾ ਦਿਖਾ ਦਈਏ ਇਹਦਾ।
ਬੱਚਾ ਨਾ ਦੂਜਾ ਮਰਾ ਕੀ ਨਾਲ ਦੁੱਧ ਜ਼ਿਆਦਾ ਛੱਡ ਬੈਠੇ ਥੋੜੀ, ਉਸ ਤਰ੍ਹਾਂ ਦੀ ਗੱਲ ਕੋਈ ਵੀ ਉੱਠਦਾ ਏ।
ਨਢਾਲ ਜਿਹਾ ਹੋਇਆ ਪਿਆ ਹੈ।
ਆਹੋ, ਦੁੱਧ ਜ਼ਿਆਦਾ ਪਿਆਤਾ ਮੁੰਡੇ ਨੇ, ਗੱਲ ਕੋਈ।
ਅੱਛਾ ਅੱਛਾ, ਕੋਈ ਗੱਲ ਨਹੀਂ। ਹਾਂ, ਉਹ ਇਹ ਨਢਾਲ ਜਿਹਾ ਹੋਇਆ ਪਿਆ। ਹਾਂ,
ਟੀਕਾ ਜਿਹਾ ਲਵਾਇਆ ਡਾਕਟਰ ਤੋਂ, ਧੌਣ ਧੂਣ ਤੇ ਤਾਂ ਕਰਦਾ, ਉਸ ਤਰ੍ਹਾਂ ਨਹੀਂ ਗੱਲ ਕੋਈ ਵੀ।
ਠੀਕ ਆ, ਠੀਕ ਆ।
ਹਾਂਜੀ ਸੰਧੂ ਸਾਹਿਬ, ਕੋਈ ਚੱਕਰ ਨਹੀਂ ਬੱਚੇ ਨੂੰ, ਇਹ ਇੱਕ ਸੁੱਤਾ ਸੀ ਤੁਹਾਨੂੰ ਪਤਾ ਨਿੱਘੇ ਥਾਂ ਵੇ, ਬੱਚੇ ਨੂੰ ਨਹੀਂ ਗੱਲ ਕੋਈ।
ਹਾਂ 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 ਹੋ ਗਿਆ ਖੜਾ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਅੱਗੇ ਨੈਕਸਟ ਆਪਣੇ ਕੋਲ ਸ਼ੇਰੇ ਇੱਧਰ ਜਿਹੜੀ ਆਹ ਵੈੜ ਆ ਗਈ ਗੱਬਣ ਵੀਰੇ,
ਇਹ ਸੰਧੂ ਸਾਹਿਬ ਦੂਜੇ ਸੂਏ ਸੂਣ ਵਾਲੀ ਜੋ, ਪਹਿਲੇ ਸੂਏ ਦਾ 15 ਕਿਲੋ ਦਾ ਰਿਕਾਰਡ ਉਹਨਾਂ ਦੱਸਿਆ ਘਰ ਵਾਲਿਆਂ।
ਦੂਜਾ ਸੂਆ, ਠੀਕ ਆ।
ਹਾਂਜੀ ਹਾਂਜੀ, ਤਿਆਰੀਆਂ ਤੇ ਮੂੰਹ ਇਹ ਛਿੱਗੀ ਜੋ, ਕੰਨੀਆਂ ਖੜੀਆਂ ਸੰਧੂ ਸਾਹਿਬ।
ਹੈ ਵੈਸੇ ਤਿਆਰੀਆਂ ਤੇ ਆ ਤਕਰੀਬਨ, ਛੇ ਦੰਦ, ਕੰਨੀਆਂ ਖੜੀਆਂ ਨੇ, ਠੀਕ ਆ। ਲਓ ਵੀ ਇਹ ਦੋਸਤੋ ਦੂਜਾ ਸੂਆ ਵੈੜ ਆਪਾਂ ਤੁਹਾਨੂੰ ਦਿਖਾਉਣੇ ਆ।
ਹਾਂਜੀ ਹਾਂਜੀ
ਬਿਲਕੁਲ ਬਲੈਕ ਤੇ ਵਾਈਟ ਡੱਬ ਆ, ਠੀਕ ਆ ਜੀ, ਮੋਟੇ ਡੱਬ ਨੇ ਤੇ ਵੱਛੀ ਥੋੜਾ ਜਿਹਾ ਡਰਦੀ ਡੁੱਕਰਦੀ ਜੀ ਆ, ਸਿਰੇ ਉਸ ਹਿਸਾਬ ਨਾਲ ਮਾੜਾ ਧਿਆਨ ਨਾਲ ਤੋਰ ਲਿਆ ਜੇ।
ਨਹੀਂ, ਕੁਛ ਨਹੀਂ ਕਹਿੰਦੀ ਸੰਧੂ ਸਾਹਿਬ, ਉਹ ਨਾ ਥੋੜਾ ਜਿਹਾ ਨਾ ਆ ਤੁਹਾਡੇ ਕਰਦੀ, ਭਾਵੇਂ ਹੱਥ ਫੇਰੀ ਜੋ ਬਹਾਨੇ ਦੇ, ਜਿੱਥੇ ਮਰਜ਼ੀ ਹੱਥ ਲਾਈ ਜੋ, ਥੋੜਾ ਜਿਹਾ ਨਾ ਤੁਹਾਡੇ ਕਰਕੇ ਡਰਦੀ ਥੋੜਾ ਜਿਹਾ, ਡੰਗਰ ਘਰ ਚੋਂ ਨਿਕਲਿਆ ਨਹੀਂ ਹੁੰਦਾ ਤੁਹਾਨੂੰ ਪਤਾ ਬਾਹਰ।
ਹਾਂ ਹਾਂ, ਆ ਕਰ ਜਾਂਦਾ ਉਪਰੇ ਬੰਦੇ ਦਾ ਪਸ਼ੂ ਕਰ ਹੀ ਜਾਂਦਾ, ਡਰਦਾ ਹੀ ਆ।
ਹਾਂਜੀ ਹਾਂਜੀ।
ਲਓ ਵੀ ਦੂਜਾ ਸੂਆ ਵੱਛੀ ਹੈ, ਬਾਕੀ ਥੱਲਿਓਂ ਤੁਸੀਂ ਵੇਖੋ ਪੂਰੀ ਕਰਮ ਵਾਲੀ ਤਿਆਰੀ ਤੇ ਆ, ਠੀਕ ਆ। ਕੋਈ ਕੱਢ ਦੇ ਦਿਹਾੜੀ ਡੰਗ ਪਸ਼ੂ ਸਮਾਂ ਕੱਢ ਵੀ ਸਕਦਾ, ਕਈ ਵਾਰ ਸਫ਼ਰ 'ਚ ਜਾਂਦੇ ਐਨੀਮਲ ਸੂ ਵੀ ਸਕਦਾ, ਠੀਕ ਆ। ਲੈ ਵੀ ਸ਼ੇਰੇ ਕੋਈ ਭਰਾ ਆਨਲਾਈਨ ਚਲੋ ਵੀ ਸੌਦਾ ਬਹੁਤੇ ਕਰਦੇ ਆ, ਬਾਕੀ ਟਿੱਪਣ ਟੁੱਪਣ ਦੀ ਤਸੱਲੀ ਆ।
ਟੱਪਣ ਟੁੱਪਣ ਸੰਧੂ ਸਾਹਿਬ ਆਪਣੀ ਗਰੰਟੀ ਹੋਊਗੀ, ਕੋਈ ਚੱਕਰ ਨਹੀਂ ਤੇ ਜਿੱਦਾਂ ਮਰਜ਼ੀ ਕੋਈ ਵੀਰ ਆਪਣੇ ਆਇਆ, ਜੇ ਤਸੱਲੀ ਕਰਨੀ ਤਸੱਲੀ ਕਰ ਲੇ, ਜੇ ਆਨਲਾਈਨ ਮੰਗਾਉਣੀ ਤੇ ਆਨਲਾਈਨ ਟਿੱਪ ਲੈ, ਕੋਈ ਗੱਲ ਨਹੀਂ ਉੱਥੇ ਜਾ ਕੇ।
ਠੀਕ ਆ ਵੀ। ਲਓ ਵੀ ਬੱਚੀ ਇਹ ਵੀ ਬੜੀ ਪਿਆਰੀ ਆ, ਠੀਕ ਆ ਜੀ। ਦੂਜਾ ਸੂਆ ਛਿੱਕੀ ਆ, ਮੂੰਹ ਦੰਦੀ, ਸੋਹਣਾ ਹਵਾਨਾ ਚੱਡਾ, ਬਾਕੀ ਲੇਵੇ ਲੂਵੇ ਦੀ ਤੁਸੀਂ ਬਣਤਰ ਵੇਖ ਕੇ ਚੈੱਕ ਕਰੋ। ਆ ਲੈ, ਉਹ ਵੈਸੇ ਥੋੜਾ ਜਿਹਾ ਉਪਰੇ ਬੰਦੇ ਤੋਂ ਮਾੜਾ ਡਰਦੀ, ਵੈਸੇ ਤੋਰੇ ਤਾਰੇ ਤੋਂ ਤਾਂ ਬੜੀ ਨਰਮ ਆ।
ਹਾਂਜੀ, ਬੜੀ ਜ਼ਿਆਦੀ ਵਧੀਆ ਸੰਧੂ ਸਾਹਿਬ, ਬਾਕੀ ਠੰਡੀ ਧੀਰੀ ਬੜੀ ਜ਼ਿਆਦੀ ਆ, ਭਾਵੇਂ ਥਣਾਂ ਨੂੰ ਜਿਸ ਤਰ੍ਹਾਂ ਮਰਜ਼ੀ ਹੱਥ ਲਾਈ ਜੋ, ਜੋ ਮਰਜ਼ੀ ਕਰੀ ਜੋ, ਕਹਿੰਦੀ ਨਹੀਂ ਕੋਈ ਕਰਮ ਵਾਲੀ।
ਹਾਂ ਲਓ ਜੀ, ਠੀਕ ਹੈ ਜੀ। ਸੋ ਥੱਲੇ ਦੋਸਤੋ ਜਿੰਨਾ ਕੁ ਕਰਮ ਵਾਲੀ ਦਾ ਵਜਨ ਮੌਜੂਦ ਆ ਉਹਦੇ ਹਿਸਾਬ ਨਾਲ ਬਣੀ ਥਣੀ ਬਹੁਤ ਵਧੀਆ, ਠੀਕ ਹੈ ਜੀ। ਬਾਕੀ ਸੂਸ ਵਾ ਕੇ ਹੋਰ ਵੀ ਇਹਨੇ ਨਿਖਰ ਜਾਣਾ ਥੱਲਿਓਂ। ਮੁੱਠੀ ਵਾਲਾ ਥਣ ਆ, ਚਾਰੇ ਥਣਾਂ ਦੀ ਆਪਾਂ ਗੱਲ ਕਰ ਲਈਏ।
ਉਸ ਤਰ੍ਹਾਂ ਨਹੀਂ ਕੁਛ ਆਂਦੀ ਸੰਧੂ ਸਾਹਿਬ, ਸਿਰਫ ਡਰਦੀ ਡਰਦੀ ਆ।
ਹਾਂ
ਇੱਧਰ ਵੇਖੋ, ਇੱਧਰ ਦੇਖੋ, ਆਵੇ ਇੱਧਰ ਦੇਖੋ, ਆਵੇ ਉਹ ਡਰਦੀ ਆ ਥੋੜਾ ਜਿਹਾ ਨਾ।
ਨਹੀਂ ਐ ਤਾਂ ਕੋਈ ਗੱਲ ਨਹੀਂ ਗੀ, ਕੋਈ ਲੱਤ ਛੱਡ ਵਾਲੀ ਨਹੀਂ ਗੱਲ। ਹਾਂ ਹਾਂ
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੀ ਸ਼ੇਰੇ ਕੀ ਡਿਮਾਂਡ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਮੰਗਣ ਨੂੰ ਭਾਵੇਂ 65,000 ਮੰਗ ਲਈਏ, 62,000 ਦੀ ਵੱਛੀ ਦੇ ਦਈਏ,
ਹਾਂ ਵੀ ਜਿੱਥੇ ਆਪਾਂ ਦੇ ਦੇਣੀ ਆ, ਹੈਂ
ਪੂਰੇ 60,000 ਦੀ ਵੱਛੀ ਦੇ ਦਾਂਗੇ।
60,000 ਦੀ, ਠੀਕ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ। ਬਾਕੀ ਇਹ ਵੀ ਹੈਗੀ ਕ੍ਰੋਸ ਅੰਗ ਚ ਆ, ਇਹਨੇ ਗਰਮੀ ਗੁਰਮੀ ਨਹੀਂ ਮਨਾਉਣੀ।
ਹਾਂ ਹੂੰ
ਹਾਂਜੀ, ਗਾਂ ਤੁਹਾਨੂੰ ਪਤਾ ਗਰਮੀ ਹੋਣੀ ਆ।
ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਇਹ 60,000 ਦੀ, ਠੀਕ ਹੈ ਜੀ। 60,000 ਦੀ ਵੈੜ ਮਿਲ ਜੂਗੀ, ਵਿੱਚੋਂ ਮਾਨਤਨ ਛੋੜ ਛੱਪਾ ਜ਼ਰੂਰ ਹੋ ਜਾਊਗਾ, ਕੋਈ ਰਸਾ ਛਡਾਈ ਗਿਣ ਲਵੇ, ਠੀਕ ਹੈ ਜੀ। ਸੋ ਜਿੰਨੀ ਕੁ ਡਿਮਾਂਡ ਆ ਤੇ ਐਂਡ ਤੋਂ ਐਂਡ ਜਿਹੜਾ ਤੁਹਾਨੂੰ 60,000 ਦੇ ਵਿੱਚ ਵਿੱਚੋਂ ਛੋੜ ਛੱਪਾ।
ਹਾਂਜੀ ਹਾਂਜੀ।
ਇਹ ਅੱਜ 3 ਵਹਿੜਾਂ ਨੇ, ਠੀਕ ਹੈ ਜੀ, 2 ਸੂਈਆਂ ਨੇ ਤੇ ਇੱਧਰ ਜਿਹੜੀ ਇੱਕ ਵਹਿੜ ਆਪਾਂ ਤੁਹਾਨੂੰ ਗੱਭਣ ਦਿਖਾ ਦਿੱਤੀ ਆ। ਸੋ ਪਸ਼ੂ ਚੰਗੇ ਆ, ਸਾਫ ਸੁਥਰੇ ਐਨੀਮਲ ਨੇ, ਠੀਕ ਹੈ ਜੀ। ਰੇਟ ਪੜਤੇ ਦੇ ਅਕੋਰਡਿੰਗ ਵੀ ਤੁਸੀਂ ਦੇਖ ਲਿਓ ਜੇ ਜਾਇਜ਼ ਆ ਪਸ਼ੂ ਬਿਲਕੁਲ। ਤੇ ਕਰਮਾਂ ਵਾਲੀ ਜਿਹੜੀ ਅੱਜ ਸੂਈ ਆ, ਠੀਕ ਆ।
ਸੰਧੂ ਸਾਹਿਬ ਅਜੇ ਉਸ ਤਰ੍ਹਾਂ ਇਹਨੇ 2-3 ਦਿਨ ਗਾਣੇ ਨਹੀਂ ਸੁਣਾ, ਇਹ ਅੱਜੇ ਆਈ ਆ ਤੇ ਥੋੜੀ ਜਿਹੀ ਉਧਰ ਕੇ ਸੂਪੀ ਆ।
ਹਾਂ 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 ਹਾਂ
ਜਦੋਂ ਤਿੱਪੀ ਤੁੱਪੀ ਦਾ ਡੰਗਰ ਤੁਹਾਨੂੰ ਪਤਾ ਕਦੇ ਗਾਵਾਂ ਹੋ ਜਾਂਦਾ ਚੱਕਰੇ, ਉਸ ਤਰ੍ਹਾਂ 2-4 ਦਿਨ ਇਹ ਕੱਢਦੀ ਸੀਗਾ, ਜੇ 2-4 ਦਿਨ ਕੱਢਦੀ ਤੇ ਇਹਨੇ ਤੇ ਤੂੰ ਨੂੰ ਬਹਾਨਾ ਲਾ ਦੇਣਾ ਕੋਈ ਨਹੀਂ, ਉਸ ਤਰ੍ਹਾਂ ਸੂ ਕੇ ਵੀ ਹੁਣ ਬਣ ਜਾਣਾ ਇਹਨੇ।
ਹਾਂ ਆ ਤਾਂ ਚਵਾਈਆਂ ਚਬੋਈਆਂ ਚ ਕਰ ਜੂਗੀ, ਹੋ ਜੂਗੀ।
ਹਾਂਜੀ ਹਾਂਜੀ, ਉਹ ਚਵਾਈਆਂ ਚਵਾਈਆਂ ਸੰਧੂ ਸਾਹਿਬ ਪੂਰੀ ਬਣ ਜਾਣਾ ਹੈ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸ਼ੇਰੇ ਇੱਕ ਨੰਬਰ ਬੋਲ ਆਪਦੇ।
9779721242।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਨੰਬਰ ਆ ਵੀਰ ਸ਼ੇਰੇ ਦੇ, ਠੀਕ ਹੈ ਜੀ। ਪਿੰਡ ਮਾਹਣਾ ਨਜ਼ਦੀਕ ਮੱਲੀਆਂ, ਬਿਧੀ ਚੰਦ ਛੀਨਾ ਪਿੰਡ ਥੋੜੀ ਦੂਰੀ ਤੇ ਆ। ਸੁਰ ਸਿੰਘ ਪਿੰਡ ਤੋਂ ਕੋਈ 3 ਕਿਲੋਮੀਟਰ ਦੀ ਦੂਰੀ ਆ। ਬਾਕੀ ਭਿੱਖੀਵਿੰਡ ਤੋਂ ਜਦੋਂ ਆਪਾਂ ਝਬਾਲ ਨੂੰ ਆਉਣੇ ਆ, ਠੀਕ ਆ ਜੀ, ਤੇ ਰਸਤੇ ਵਿੱਚ ਸੁਰ ਸਿੰਘ ਪਿੰਡ ਥਾਣੀ ਵੀ ਤੁਸੀਂ ਇਸ ਪਿੰਡ ਵਿਜ਼ਿਟ ਕਰ ਜਾਓਗੇ। ਤੇ ਆਓ ਇੱਥੇ ਆਣ ਕੇ ਆਪਦੀ ਤਸੱਲੀ ਕਰੋ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।